ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਲਾਣਾ, ਇਹ ਪਿੰਡ ਖੰਨੇ ਸ਼ਹਿਰ ਦੇ ਬਿਲਕੁਲ ਨੇੜੇ ਰਹਿ ਜਾਂਦਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਹੈ। ਅੱਜ ਇੱਕ ਵੀਡੀਓ ਬਣਾ ਰਹੇ ਆ ਤੇ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ, ਇਹਨਾਂ ਕੋਲੇ ਦੋ ਗਾਵਾਂ ਫੋਰ ਸੇਲ ਹੈ, ਵਿਕਰੀ ਵਾਸਤੇ ਹੈ। ਘਰ ਦੀ ਬੈਕ ਸਾਈਡ ਦੇ ਉੱਤੇ ਦੋਸਤੋ ਇਹ ਇਹਨਾਂ ਦਾ ਫਾਰਮ ਜਿੱਥੇ ਗਾਵਾਂ ਦੁੱਧ ਤੇ ਲਾਈਆਂ ਹੋਈਆਂ। ਅੱਜ ਦੋ ਨਗ ਬਾਈ ਹੋਰਾਂ ਨੇ ਵਿਕਾਊ ਕੀਤੇ ਆ, ਇਹਨਾਂ ਸੰਬੰਧੀ ਆਪਾਂ ਜਾਣਕਾਰੀ ਲਵਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜਿਹੜੀ ਗਾਂ ਤੁਹਾਨੂੰ ਚੰਗੀ ਲੱਗੀ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂ 'ਚ ਦੱਸ ਦਿਆਂ ਦੋਸਤੋ ਵੀ ਇੱਕ ਗਾਂ ਇਹ ਬਿਲਕੁਲ ਤਾਜ਼ੀ ਸੂਈ ਵੀ ਹੈ, ਚੰਗੇ ਦੁੱਧ ਵਾਲੀ ਹੈ। ਇਹ ਤੋਂ ਇਲਾਵਾ ਇੱਕ ਗੱਭਣ ਗਾਂ ਵੀ ਬਾਈ ਕੋਲ ਵਿਕਰੀ ਵਾਲੀ ਇਸ ਟਾਈਮ ਅਵੇਲੇਬਲ ਹੈ। ਆਓ ਜਾਣਕਾਰੀ ਲਈਏ ਆਪਾਂ ਪਹਿਲਾਂ ਇਸ ਗਾਂ ਬਾਰੇ ਜਿਹੜੀ ਸੂਈ ਸਵਾਈ ਹੈ, ਉਸ ਤੋਂ ਬਾਅਦ ਚ ਗੱਭਣ ਤੁਹਾਨੂੰ ਗਾਂ ਦਿਖਾਊਂਗਾ। ਜਿਹਨੇ ਖਰੀਦਣੀ ਹੋਈ ਤਸੱਲੀ ਕਰਕੇ ਖਰੀਦੋ ਤੇ ਨੰਬਰ ਸਕਰੀਨ ਉੱਤੇ ਵੀਰ ਹੋਰਾਂ ਦਾ ਚੱਲਦਾ ਰਹਿਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਆਪਣਾ ਦੱਸ ਦਿਓ।
ਬਾਈ ਲੱਖਾ ਹੈ ਜੀ।
ਲੱਖੇ ਬਾਈ, ਅੱਜ ਦੋ ਗਾਵਾਂ ਵਿਕਾਊ ਕੀਤੀਆਂ ਆਪਾਂ। ਗਾਵਾਂ ਦਾ ਆਪ ਦਾ ਫਾਰਮ ਵੀ ਆਪਣਾ ਹੈ ਫਿਰ?
ਆਪ ਦਾ ਹੈਗਾ ਵੀਰੇ।
ਠੀਕ ਹੈ, ਨਾਲ ਸੇਲ ਪਰਚੇਜ ਦਾ ਕੰਮ ਵੀ ਕਰ ਲੈਂਦੇ?
ਹੈਗਾ ਵੀਰੇ ਸੇਲ।
ਠੀਕ ਹੈ। ਅੱਛਾ, ਦੋ ਗਾਵਾਂ ਅੱਜ ਵਿਕਾਊ ਕੀਤੀਆਂ ਬਾਈ। ਪਹਿਲੇ ਨੰਬਰ ਤੇ ਜਿਹੜੀ ਵੈੜ ਹੈ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੋਈ ਹੈ ਵੀਰੇ। 15-16 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ।
40 ਕਿਲੋ ਤੋਂ ਪਲੱਸ ਦੁੱਧ ਹੁਣ ਤਿਆਰ ਹੈ ਇਹਦੇ ਥੱਲੇ।
40 ਕਿਲੋ ਤੋਂ ਬਾਹਰ ਇਹਦੇ ਥੱਲੇ ਦੁੱਧ ਤਿਆਰ ਆ, 15-16 ਦਿਨਾਂ ਦੀ ਇਹ ਸੂਈ ਹੈ।
ਹਾਂਜੀ ਬਾਈ ਜੀ।
ਬੱਚਾ ਕੀ ਦਿੱਤਾ ਇਹਨੇ ਬਾਈ?
ਇਹਨੇ ਬੱਚਾ ਦਿੱਤਾ ਜੀ।
ਇਹਦੀ ਕੋਈ ਸੀਮਨ ਡਿਟੇਲ, ਕੋਈ ਡਾਟਾ ਆਪਣੇ ਕੋਲ ਹੋਊਗਾ ਇਸ ਟਾਈਮ?
ਸਾਰਾ ਮਿਲ ਜੂਗਾ ਵੀਰੇ, ਜਿਹੜਾ ਫੋਨ ਕਰੂਗਾ ਆਪਾਂ ਫੋਨ ਤੇ ਸਾਰਾ ਕੁਝ ਦੱਸ ਦੇਂਗੇ।
ਰੇਟ ਕੀ ਰੱਖਦੇ ਹੋ ਬਾਈ ਇਹਦਾ?
ਇਹਦਾ 2,15,000 ਰੁਪਈਆ।
2,15,000।
ਹਾਂਜੀ।
ਤੁਰ ਗਏ ਨੂੰ। ਦੋਸਤੋ ਦੂਜਾ ਸੂਆ ਵੈੜ, ਤਾਜੀ ਸੂਈ, 15-16 ਦਿਨਾਂ ਦੀ, ਹਾਜ਼ਰ ਦੁੱਧ 40 ਕਿਲੋ ਤੋਂ ਬਾਹਰ ਹੈ। ਮੈਂ ਵੀਡੀਓ ਬਣਾ ਰਿਹਾ, 2:15 ਤੋਂ 2:30 ਦੇ ਆਸ-ਪਾਸ ਦਾ ਟਾਈਮ ਹੋਊਗਾ। ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਿਓ। ਬਾਕੀ ਦੁੱਧ ਜਿਹੜਾ ਤਿਆਰ ਦੱਸਿਆ, ਦੋ ਟਾਈਮ ਤਿੰਨ ਟਾਈਮ ਤੁਸੀਂ ਚੋ ਸਕਦੇ ਹੋ, ਕਿਉਂਕਿ ਤੁਸੀਂ ਰਕਮ ਇਨਵੈਸਟ ਕਰਨੀ ਹੈ। ਫੁੱਲ ਵੱਡਾ ਕੱਦ ਕਾਠ ਹੈ, ਪੂਛ ਇਹਦੀ ਥੋੜੀ ਟੁੱਟੀ ਵੀ ਹੈ ਦੱਸੋ, ਗਾਵਾਂ ਦੇ ਵਿੱਚ ਕੋਈ ਬਹੁਤਾ ਵੱਡਾ ਵੱਟਾ ਨਹੀਂ ਹੈਗਾ ਪੂਛ ਦਾ। ਬਾਕੀ ਹਵਾਨਾ ਜਿਹੜਾ ਉਹ ਬਾਡੀ ਦੇ ਨਾਲ ਅਟੈਚਮੈਂਟ ਵਾਲਾ, ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਲਓ। ਲੈ ਆਓ ਬਾਈ ਵਾਪਸ। 2:30 ਵਜੇ ਦੋਸਤੋ ਇਹ ਵੀਡੀਓ ਬਣ ਰਹੀ ਆ, 2:24 ਹੈ ਸਕਰੀਨ ਉੱਤੇ, ਉਸ ਹਿਸਾਬ ਤੇ ਹਵਾਨਾ ਤੁਸੀਂ ਦੇਖ ਲਓ। ਹਜੇ ਘੱਟੋ ਘੱਟ 2-2.5 ਘੰਟੇ ਮਿਲਕਿੰਗ ਨਹੀਂ ਹੋਣੀ, ਉਦੋਂ ਨੂੰ ਹਵਾਨਾ ਪਸ਼ੂ ਨੇ ਭਰਨਾ ਹੁੰਦਾ। ਸੋ ਇਹਦੇ ਨਾਲ ਬੱਚਾ ਮੇਲ ਕਾਫ ਹੈ। 2,15,000 ਇਹਦੀ ਡਿਮਾਂਡ ਬਾਈ ਹੋਰਾਂ ਨੇ ਰੱਖੀ ਹੈ। ਥੋੜੀ ਭਲੂਣ ਦਿਸਦੀ ਹੈ ਇੱਕ ਸਾਈਡ ਨੂੰ, ਬਾਕੀ ਕਈ ਵਾਰਾਂ ਪਸ਼ੂ ਦੇ ਸ਼ੇਪ ਦੇ ਵਿੱਚ ਵੈਸੇ ਹੀ ਫਰਕ ਹੁੰਦਾ। ਹਵਾਨੇ ਤੇ ਨਾੜਾਂ ਦੋਸਤੋ ਇਸ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀਆਂ ਦਿਸਦੀਆਂ, ਚੰਗੇ ਕੱਦ ਕਾਠ ਦੀ ਵੈੜ ਪਹਿਲੇ ਨੰਬਰ ਤੇ ਹੈ। ਇਹ ਤੋਂ ਇਲਾਵਾ ਇੱਕ ਗਾਂ ਹੋਰ ਬਾਈ ਹੋਰਾਂ ਕੋਲ ਵਿਕਰੀ ਵਾਲੀ ਹੈ। ਬਾਈ ਜਿਹੜੀ 2 ਨੰਬਰ ਤੇ ਗਾਂ ਹੈ,
ਇਹ ਬਾਈ ਜੀ ਤੀਜਾ ਸੂਆ ਸੂਣੇ ਵਾਲੀ ਹੈ।
ਕਿੰਨੇ ਕੁ ਦਿਨ ਲਊ ਬਾਈ ਸੂਣ ਚ?
ਇਹਦੇ 8 ਤਰੀਕ ਨੂੰ ਦਿਨ ਪੂਰੇ ਨੇ ਜੀ।
8 ਫਰਵਰੀ ਨੂੰ।
ਹਾਂਜੀ ਬਾਈ।
ਅੱਜ 30 ਤਰੀਕ ਹੈ ਹਨਾ?
ਹਾਂਜੀ ਬਾਈ ਜੀ।
10 ਦਿਨ ਹਜੇ ਪਏ ਆ।
ਪਏ ਨੇ।
ਕੀ ਦੁੱਧ ਦਾ ਰਿਕਾਰਡ ਆ ਬਾਈ ਇਹਦਾ?
ਇਹ 50 ਕਿਲੋ ਤੋਂ ਬਾਹਰ ਚੱਲੂਗੀ ਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਇਹ ਤਾਂ 2,25,000 ਰੁਪਏ।
ਤੁਰ ਗਏ ਨੂੰ ਵੀ। ਦੋਸਤੋ, ਰੇਟ 2,25,000 ਹੈ।
ਤੁਰ ਵੀਰੇ।
50 ਕਿਲੋ ਤੋਂ ਬਾਈ ਕਹਿੰਦਾ ਵੀ ਇਹਨੇ ਦੁੱਧ ਜਿਹੜਾ ਉਹ ਬਾਹਰ ਦੇਣਾ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ, ਹਜੇ 10 ਦਿਨ ਬਾਕੀ ਹੈ ਇਹਦੇ। ਫੁੱਲ ਬਾਡੀ weight ਆ ਦੋਸਤੋ, ਪੂਰੀ ਭਾਰੀ ਵਜਨ ਵਾਲੀ ਇਹ ਗਾਂ। ਢਾਂਚਾ ਤੁਸੀਂ ਇਹਦਾ ਦੇਖ ਲਓ, ਹਵਾਨਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਲਓ। 2.25 ਲੱਖ ਰੁਪਏ, 2,25,000 ਰੁਪਏ ਡਿਮਾਂਡ ਵੀਰ ਨੇ ਰੱਖੀ ਹੈ। ਇਹਦਾ ਸਟਰਕਚਰ ਫੇਰ ਤੁਸੀਂ ਐਵੇਂ ਦੇਖੋ, ਮੋੜ ਲਓ ਬਈ। ਸੋ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ ਦੂਜੇ ਨੰਬਰ ਤੇ। ਦੋ ਹੀ ਨਗ ਦਿਖਾਉਣੇ ਸੀ ਅੱਜ ਦੀ ਵੀਡੀਓ ਦੇ ਵਿੱਚ। ਸੋ ਬਾਡੀ weight ਇਸ ਗਾਂ ਦਾ ਤੁਹਾਡੇ ਸਾਹਮਣੇ ਹੈ। ਸੋ ਇਹ ਗਾਂ ਵਿਕਰੀ ਵਾਸਤੇ ਹਜੇ ਗੱਭਣ, 10 ਦਿਨ ਹਜੇ ਲਊਗੀ ਸੂਣ ਦੇ ਵਿੱਚ। ਦੋਨੇ ਗਾਵਾਂ ਦੇ ਰੇਟ ਦੀ ਜੇ ਗੱਲ ਕਰਦੇ ਹਾਂ ਦੋਸਤੋ ਤਾਂ 4,40,000 ਰੁਪਏ ਡਿਮਾਂਡ ਬਣਦੀ ਹੈ। ਮਾਣ ਤਾਣ ਆਏ ਭਰਾ ਦਾ ਹੋ ਜਾਣਾ ਹੈ। ਦੁੱਧ ਜਿਹੜਾ ਉਹ ਇਹਦਾ ਤੁਸੀਂ ਚੋ ਕੇ ਲੈ ਲੈਣਾ, ਜਿਹੜੀ ਹੁਣ ਸਕਰੀਨ ਉੱਤੇ ਦੇਖ ਰਹੇ ਹੋ। ਤੇ ਦੂਜੀ ਗਾਂ ਹਜੇ ਗੱਭਣ ਹੈ, ਇਹਦੇ ਥਣ ਪਾਸ ਹੋਣਗੇ ਕਿਉਂਕਿ ਹਜੇ ਹੈ ਵੀ ਕੱਚੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਹੀ ਗਾਵਾਂ ਬਾਈ ਕੋਲ ਵਿਕਰੀ ਵਾਲੀਆਂ ਸੀ, ਦੋਨੇ ਤੁਹਾਨੂੰ ਦਿਖਾਤੀਆਂ, ਤਸੱਲੀ ਤੁਸੀਂ ਕਰ ਸਕਦੇ ਹੋ। ਫਾਰਮ ਦੀ ਗੱਲ ਕੀਤੀ ਸੀ ਤਾਂ ਇਸ ਸਾਈਡ ਦੇ ਉੱਤੇ ਗਾਵਾਂ ਜਿਹੜੀਆਂ ਬਾਈ ਹੋਰਿਆਂ ਕੋਲ ਹੋਰ ਵੀ ਕਾਫੀ ਸਾਰੇ ਨਗ ਹੈਗੇ ਆ, ਪਰ ਵਿਕਰੀ ਵਾਲੇ ਦੋ ਨਗ ਹੀ ਆ। ਤੁਸੀਂ ਇਹਨਾਂ ਸੰਬੰਧੀ ਕਾਲ ਬਾਈ ਨੂੰ ਕਰ ਸਕਦੇ ਹੋ। ਧੰਨਵਾਦ।